ਕਰਦੇ ਨੇ, ਉਹਨਾਂ ਦਾ ਚੈੱਕ ਹੁੰਦਾ ਜੇ ਝੂਠ ਮਾਰ ਰਹੇ ਨੇ। ਜੇ ਸੱਚ ਹੁੰਦਾ ਨਾ ਤੇ ਸਾਨੂੰ 3 ਮਹੀਨੇ ਹੋ ਗਏ ਨੇ ਵੇਟ ਕਰਦੇ ਨੂੰ, ਤੇ ਤਿੰਨਾਂ ਮਹੀਨਿਆਂ ਬਾਅਦ ਪੇਮੈਂਟ ਆਈ ਹੈ। ਉਹ ਵੀ ਸਾਡੇ ਧਰਨੇ ਦੇ ਡਰ ਤੋਂ ਵੀ ਇਹ ਧਰਨਾ ਲਾ ਲਿਆ, ਇਹਨਾਂ ਨੇ ਉੱਠਣਾ ਨਹੀਂ ਗਾ। ਪੇਮੈਂਟ ਉਹਨਾਂ ਦੇ ਤੁਹਾਡਾ ਫਰਜ਼ ਬਣਦਾ ਸੀ, ਅਸੀਂ ਚਾਰ ਵਾਰ ਤੁਹਾਡੇ ਨਾਲ ਆਏ, ਤੁਹਾਡੇ ਗੇਟ 'ਚ ਬਹਿ ਕੇ ਮੁੜ ਕੇ ਗਏ। ਸਾਡੀ ਨਹੀਂ ਕੀਤੀ, ਭਾਵੇਂ ਸਾਡਾ ਸਰਪੰਚ ਕਿਉਂ ਨਾ ਹੋਵੇ, ਪਰ ਜੇ ਸੱਚਾਈ ਹੈ, ਸੱਚ ਦੇ ਨਾਲ ਅੱਜ ਵੀ ਕਰਾਂਗੇ, ਕੱਲ੍ਹ ਵੀ ਕਰਾਂਗੇ। ਹੁਣ ਮੈਂ 2 ਮਿੰਟ ਗੁਰਦੇਵ ਸਿੰਘ ਜੀ ਰਾਏ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਆਪਣੇ ਦਫ਼ਤਰ ਮੂਹਰੇ ਧਰਨਾ ਲਾਇਆ, ਜੋ ਸਾਰਿਆਂ ਨੂੰ ਪਤਾ ਹੀ ਹੈ ਕਿ ਐਸਐਸਪੀ ਫ਼ਿਰੋਜ਼ਪੁਰ ਨੂੰ ਕਾਫੀ ਵਾਰੀ ਪਹਿਲਾਂ ਮਿਲਦੇ।
ਸਾਬਕਾ ਸਰਪੰਚ ਯੂਨੀਅਨ ਵੱਲੋਂ ਐਸਐਸਪੀ ਫ਼ਿਰੋਜ਼ਪੁਰ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਜੰਮ ਕੇ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨ ਕਰ ਰਹੇ ਸਾਬਕਾ ਸਰਪੰਚਾਂ ਅਤੇ ਆਗੂਆਂ ਨੇ ਦੱਸਿਆ ਕਿ ਉਨ੍ਹਾਂ ਖਿਲਾਫ ਪੁਲਿਸ ਝੂਠੇ ਪਰਚੇ ਦਰਜ ਕਰ ਰਹੀ ਹੈ, ਜਿਸ ਕਾਰਨ ਉਨ੍ਹਾਂ ਨੂੰ ਸੜਕਾਂ ਤੇ ਮਜਬੂਰਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਲਾਉਣੇ ਪੈ ਰਹੇ ਹਨ। ਉਨ੍ਹਾਂ ਕਿਹਾ ਕਿ ਸਾਡੇ ਖਿਲਾਫ ਕੀਤੇ ਗਏ ਪਰਚੇ ਰੱਦ ਕੀਤੇ ਜਾਣ। ਦੂਜੇ ਪਾਸੇ ਪੁਲਿਸ ਨੇ 7 ਦਿਨ ਦਾ ਟਾਈਮ ਦਿੱਤਾ ਹੈ ਅਤੇ ਭਰੋਸਾ ਦਿਵਾਇਆ ਕਿ ਇਹਨਾਂ ਦੀਆਂ ਮੰਗਾਂ ਤੇ ਜ਼ਰੂਰ ਧਿਆਨ ਦਿੱਤਾ ਜਾਵੇਗਾ।
ਮੈਂ Sarat Singh Sandhu, sarpanch union core committee member, Punjab ਜੀ।
ਅੱਜ ਜਿਹੜਾ ਧਰਨਾ ਲਾਇਆ ਪੁਲਿਸ ਦੇ ਖਿਲਾਫ, ਕੀ ਕਾਰਨ?
ਵੇਖੋ ਜੀ, ਜਿਹੜੀ ਪੁਲਿਸ ਹੈ ਨਾ, ਉਹ ਜਿਹੜੇ ਸਾਡੇ ਸਰਪੰਚ ਸੀਗੇ ਰੂਠੜ ਪਿੰਡ ਤੋਂ ਮੁਖਤਿਆਰ ਸਿੰਘ, ਉਹਨਾਂ ਦੀ ਵਾਈਫ ਡਿੰਪਲ, ਉਹਨਾਂ ਦੇ ਤੇ ਦੋ ਹੋਰ ਬੰਦੇ ਉੱਥੇ ਮੋਹਤਬਰ ਬੰਦੇ ਤੇ ਪਰਚਾ ਰੂਠੜ ਪਿੰਡ ਦਰਜ ਹੋਇਆ ਸੀਗਾ। ਉੱਥੇ ਛੱਪੜ 93 ਦਾ ਛੱਪੜ ਚੱਲਦਾ ਪਿਆ ਜੀ। ਛੱਪੜ ਦੇ ਵਿੱਚ ਡਿੱਗ ਕੇ ਬੱਚੇ ਦੀ ਡੈਥ ਹੋ ਗਈ। ਉਹਦੇ ਵਿੱਚ ਸਾਡੇ ਸਰਪੰਚ ਦਾ ਕੋਈ ਕਸੂਰ ਨਹੀਂ ਸੀਗਾ, ਪਰ ਉਹ ਜਿਹੜਾ ਪਾਰਟੀਬਾਜ਼ੀ ਕਰਕੇ ਸਾਡੇ ਤੇ ਪਰਚਾ ਦਰਜ ਹੋ ਗਿਆ ਸੀਗਾ। ਉਹਦੇ ਵਾਸਤੇ ਕੈਂਸਲ ਕਰਾਉਣ ਵਾਸਤੇ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀਗੀ, ਪਰ ਪ੍ਰਸ਼ਾਸਨ ਨੇ ਸਾਡੀ ਨਹੀਂ ਮੰਨੀ। ਅੱਜ ਮਜਬੂਰਨ ਤੌਰ ਤੇ ਸਾਨੂੰ ਇਹ ਧਰਨਾ ਲਾਉਣਾ ਪਿਆ ਜੀ।
ਕੀ ਪ੍ਰਸ਼ਾਸਨ ਨੇ ਵਿਸ਼ਵਾਸ ਦਿੱਤਾ ਹੁਣ ਤੁਹਾਨੂੰ?
ਸਾਨੂੰ ਪ੍ਰਸ਼ਾਸਨ ਨੇ 7 ਦਿਨ ਦਾ ਟਾਈਮ ਦਿੱਤਾ ਜੀ, ਵੀ 7 ਦਿਨਾਂ ਦੇ ਵਿੱਚ ਵਿੱਚ ਜਿਹੜਾ ਪਰਚਾ ਝੂਠਾ ਹੋਇਆ ਉਹ ਕੈਂਸਲ ਕਰ ਦਿੱਤਾ ਜਾਊਗਾ। ਜੇ ਸਾਡਾ ਪਰਚਾ ਕੈਂਸਲ ਨਾ ਹੋਊਗਾ, ਫਿਰ ਅਸੀਂ ਜਿਹੜਾ ਲੱਖੋਕੇ ਵੱਡਾ ਜੀਟੀ ਰੋਡ ਏ, ਉਸ ਤੋਂ ਬਾਅਦ ਅਸੀਂ ਉਹ ਵੱਡਾ ਜੀਟੀ ਰੋਡ ਬੰਦ ਕਰਾਂਗੇ, ਕਿਉਂਕਿ ਪ੍ਰਸ਼ਾਸਨ ਨੇ ਜਿਹੜਾ ਸਰਪੰਚਾਂ ਤੇ ਗਲਤ ਪਰਚੇ ਤੇ ਉਹ ਅਸੀਂ ਨਹੀਂ ਬਰਦਾਸ਼ਤ ਨਾ ਅੱਜ ਕਰਨੇ ਨਾ ਕੱਲ੍ਹ ਕਰਨੇ। 5 ਤਰੀਕ ਨੂੰ ਸਾਡੀ ਸਰਪੰਚ ਯੂਨੀਅਨ ਦੀ ਬੜੀ ਵੱਡੀ ਮੀਟਿੰਗ ਏ, ਉਹਦੇ ਵਿੱਚ ਵੀ ਅਸੀਂ ਇਹ ਜਿਹੜਾ ਹੱਲ ਏ, ਇਹ ਜ਼ੋਰ ਸ਼ੋਰ ਨਾਲ ਜਿਹੜਾ ਉਹ ਚੱਕਾਂਗੇ ਪੁਆਇੰਟ, ਕਿਉਂਕਿ ਜਿਹੜੇ ਸਾਡੇ ਸਰਪੰਚਾਂ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਨੇ, ਉਹ ਪ੍ਰਸ਼ਾਸਨ ਨੂੰ ਬੰਦ ਕਰਨੀਆਂ ਚਾਹੀਦੀਆਂ।
ਕੀ ਨਾਮ ਔਰ ਕੀ ਕਹਿਣਾ ਚਾਹੁੰਦੇ ਜਿਹੜਾ ਧਰਨਾ ਦਿੱਤਾ ਗਿਆ?
ਬਾਈ, ਮੇਰਾ ਨਾਮ ਮੁਖਤਿਆਰ ਸਿੰਘ ਆ, ਪਿੰਡ ਲੂਥੜ। ਮੇਰੇ ਮਿਸਿਸ ਡਿੰਪਲ, ਜਿੰਨੇ ਵੀ ਵਿਕਾਸ ਕਾਰਜ ਦੇ ਕੰਮ ਉਹਨਾਂ ਦੇ ਮੈਂ ਹੀ ਦੇਖਦਾ ਸਾਂ। ਮੇਰੀ ਪੰਚਾਇਤ ਦੇ ਪਿੰਡ ਦੇ ਵਿੱਚ ਇੱਕ ਹਾਜੀ ਸ਼ਿੰਬੇ ਦਾ ਛੱਪੜ ਪੈਂਦਾ ਸੀ, ਉਹ ਵੀ ਮੇਰੀ ਪੰਚਾਇਤ ਦੇ ਵਿੱਚ ਪਿੰਡ ਆ। ਉੱਥੇ 35 ਤੋਂ 40 ਸਾਲ ਤੋਂ ਪੁਰਾਣਾ ਛੱਪੜ ਸੀ ਜੀ। ਉਹ ਜਿਹਦੀ ਸਫਾਈ ਵਾਸਤੇ ਮੈਨੂੰ ਇਹਨਾਂ 2 ਮਹੀਨੇ ਤੋਂ ਇਹ ਪਿੰਡ ਵਾਲਿਆਂ ਨੇ ਟਾਰਗੇਟ ਕੀਤਾ ਵੀ ਤੂੰ ਸਫਾਈ ਕਰਾ, ਸਾਡੀਆਂ ਗਲੀਆਂ ਵਿੱਚ ਪਾਣੀ ਬਹੁਤ ਜ਼ਿਆਦਾ। ਮੈਂ ਚਲੋ ਥੋੜ੍ਹਾ ਇਹਨਾਂ ਨੂੰ ਟਾਲ ਮਟੋਲਾ ਕਰਦਾ ਵੀ ਕਿਸੇ ਪਾਸੋਂ ਪੇਮੈਂਟ ਆਉਣ ਦੋ। ਪੇਮੈਂਟ ਆਉਣ ਦੇ ਬਾਵਜੂਦ ਵੀ ਅਸੀਂ ਚਲੋ ਮਤਾ ਪਾਇਆ, ਵੀਡੀਓ ਸਾਹਿਬ ਤੋਂ ਰਿਕਮੈਂਡ ਕਰਵਾ ਕੇ ਸਾਰੀ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਕੰਮ ਕੀਤਾ ਜੀ। ਤੇ ਇੱਕ ਮਹੀਨੇ ਬਾਅਦ ਕੋਈ ਬੱਚਾ ਬੈਟ ਬਾਲ ਖੇਡਦੇ ਫਿਰਦੇ ਸੀ, ਬੱਚੇ ਤੇ ਗੇਂਦ ਡਿੱਗ ਪਈ ਜੀ। ਗੇਂਦ ਕੱਢਣ ਗਿਆ, ਬੱਚੇ ਦੀ ਡੈਥ ਹੋ ਗਈ ਜੀ। ਉਹਦੇ ਕਾਰਨ ਹੀ ਇਹਨਾਂ ਪਿੰਡ ਵਾਲੇ ਬੰਦਿਆਂ ਨੇ ਉੱਤੋਂ ਮਦਈਆਂ ਨੇ ਕੀ, ਇੱਕ ਤਾਂ ਜੀ ਪਿੰਡ ਦੇ ਮੌਜੂਦਾ ਨੰਬਰਦਾਰ ਜੀ, ਮੇਰੇ ਮਿਸਿਸ ਸਰਪੰਚ ਜਿਹੜੇ ਹੈਗੇ ਡਿੰਪਲ ਰਾਣੀ ਮੌਜੂਦਾ ਉਹਨਾਂ ਤੇ ਜੀ, ਇੱਕ ਐਕਸ ਸਰਪੰਚ ਹੈਗੇ ਸਾਡੇ ਭਾਬੀ ਜੀ ਵੀਰੋ ਉਹਨਾਂ ਤੇ, ਦੋ ਜਿਨ੍ਹਾਂ ਦੀ ਜ਼ਮੀਨ ਦੇ ਨਾਲ ਛੱਪੜ ਲੱਗਦਾ ਸੀ ਉਹਨਾਂ ਤੇ ਜੀ ਇਹ ਪਰਚਾ ਦਰਜ ਕਰਵਾਤਾ ਸੀ।
ਵੀਡੀਓ ਤੇ ਵੀ ਹੋਇਆ ਸੀ ਪਰਚਾ ਦਰਜ?
ਨਹੀਂ, ਵੀਡੀਓ ਤੋਂ ਨਹੀਂ, ਜਾਣੀ ਕਿ ਬੀਡੀਪੀਓ ਡੀਡੀਪੀਓ ਆਫਿਸ ਵੱਲੋਂ ਕੋਈ ਪਰਚਾ ਨਹੀਂ ਸੀ ਹੈਗਾ। ਇਹ ਸਿਰਫ ਇੱਕ ਕੋਈ ਪ੍ਰਧਾਨ ਹੈਗਾ ਬੱਗਾ, ਉਹਦੇ ਪ੍ਰਸ਼ਾਸਨ ਨੇ ਤੇ ਉਸ ਬੰਦੇ ਨੇ ਦਬਾਅ ਬਣਾ ਕੇ ਤੇ ਪਰਚਾ ਕਰਵਾਤਾ ਜੀ। 304 ਇਹਦਾ ਸਾਡੇ ਤੇ ਲੱਗੀ ਹੋਈ ਜੀ, ਜਿਹਦੇ ਚ ਸਰਪੰਚ ਦਾ ਕਸੂਰ ਦੱਸੋ ਜੀ, ਕੋਈ ਕਸੂਰ ਹੀ ਨਹੀਂ ਹੈਗਾ। ਸਾਡਾ ਪਿੰਡ 2 ਕਿਲੋਮੀਟਰ ਦੂਰ ਜ਼ਿਆਦਾ ਸੀ, ਬੱਚੇ ਨੂੰ ਧੱਕਾ ਮਾਰਿਆ ਹੋਵੇ ਛੱਪੜ ਤੇ ਤਾਂ ਦੱਸੋ ਜੀ। ਨਾ ਸਾਡਾ ਨਾਲ ਕੋਈ ਵੈਰ ਨਹੀਂ, ਵਿਰੋਧ ਨਹੀਂ, ਲੜਾਈ ਨਹੀਂ, ਝਗੜਾ। ਇਹ ਤਾਂ ਵਿਕਾਸ ਦੇ ਕੰਮ ਪਿੰਡ ਦੇ ਸਰਪੰਚ ਨਾ ਕਰੂਗਾ ਤੇ ਫਿਰ ਕਰੂਗਾ ਕਿਹੜਾ ਜੀ?
ਪ੍ਰਸ਼ਾਸਨ ਨੇ ਤੁਹਾਨੂੰ ਵਿਸ਼ਵਾਸ ਦਿੱਤਾ?
ਪ੍ਰਸ਼ਾਸਨ ਨੇ ਅੱਜ ਐਸਪੀਡੀ ਸਾਹਿਬ ਨੇ, ਅਸੀਂ ਇੱਕ ਮਹੀਨੇ ਤੋਂ ਸਾਡੀਆਂ ਐਪਲੀਕੇਸ਼ਨਾਂ ਵੀ ਗਈਆਂ ਨੇ ਜੀ, ਤੇ ਅੱਜ ਐਸਪੀਡੀ ਸਾਹਿਬ ਨੇ ਸਾਨੂੰ 7 ਦਿਨ ਦਾ ਟਾਈਮ ਦਿੱਤਾ ਜੀ। 7 ਦਿਨ ਤੱਕ ਜੇ ਸਾਡਾ ਪਰਚਾ ਖਾਰਜ ਨਹੀਂ ਹੁੰਦਾ ਤੇ ਫਿਰ ਅਸੀਂ ਹਾਈਵੇ ਰੋਡ ਜਿਹੜਾ ਜਾਮ ਕਰਾਂਗੇ ਜੀ। ਹਾਂਜੀ।
ਗੁਰਦੇਵ ਸਿੰਘ, ਅੱਜ ਜਿਹੜਾ ਧਰਨਾ ਦਿੱਤਾ ਗਿਆ, ਕੀ ਮਾਮਲਾ ਕੀ ਸੀ?
ਮਾਮਲਾ ਸੀ ਜੀ, ਸਾਡੇ ਸਰਪੰਚਾਂ ਤੇ ਝੂਠੇ ਪਰਚੇ ਦਰਜ ਕੀਤੇ ਗਏ ਸੀਗੇ ਔਰ ਸਰਪੰਚਾਂ ਤੇ ਕਾਫੀ ਵਾਰੀ ਅਸੀਂ ਪ੍ਰਸ਼ਾਸਨ ਨੂੰ ਇਹ ਧਿਆਨ ਚ ਲਿਆਂਦਾ ਵੀ ਸਾਡੇ ਪਰਚੇ ਕੈਂਸਲ ਕੀਤੇ ਜਾਣ, ਪਰ ਉਹਨਾਂ ਨੇ ਪ੍ਰਸ਼ਾਸਨ ਨੇ ਸਾਨੂੰ ਕੋਈ ਵਿਸ਼ਵਾਸ ਮਤਲਬ ਕਿ ਕਹਿ ਦਿੰਦੇ ਸੀ ਕਰ ਦਿਆਂਗੇ, ਪਰ ਕੀਤਾ ਨਹੀਂ। ਅੱਜ ਸਾਨੂੰ ਮਜਬੂਰੀ ਖਾਤਰ ਅੱਜ ਧਰਨਾ ਲਾਣਾ ਪੈ ਗਿਆ ਇੱਥੇ ਐਸਐਸਪੀ ਦਫ਼ਤਰ ਦੇ। ਔਰ ਸਾਡਾ ਇੱਕ ਸਰਪੰਚ ਲੂਥੜ ਦਾ ਮੁਖਤਿਆਰ ਸਿੰਘ, ਉਹਨਾਂ ਦੀ ਵਾਈਫ ਤੇ ਪਰਚਾ ਦਰਜ ਹੋਇਆ ਜੀ। ਇੱਕ ਸਾਡਾ ਸਰਪੰਚ ਸਤਨਾਮ ਸਿੰਘ, ਉਹਨਾਂ ਤੇ ਪਰਚਾ ਦਰਜ ਹੋਇਆ ਜੀ। ਜੋ ਇਹ ਝੂਠੇ ਪਰਚੇ ਦਰਜ ਹੋਏ ਨੇ, ਉਹਦੇ ਸਬੰਧ ਵਿੱਚ ਅੱਜ ਡੀਐਸਪੀ ਐਸਪੀਡੀ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ 7 ਦਿਨ ਦਾ ਟਾਈਮ ਦਿੱਤਾ ਵੀ 7 ਦਿਨ ਦੇ ਅੰਦਰ ਅੰਦਰ ਅਸੀਂ ਪਰਚੇ ਖਾਰਜ ਕਰਾਂਗੇ। ਖਾਰਜ ਕਰਕੇ ਜੇ ਪਰਚੇ ਖਾਰਜ ਨਹੀਂ ਕਰਦੇ, ਪਰ ਅਸੀਂ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ ਔਰ ਜੀਟੀ ਰੋਡ ਜੋ ਕਰਨਾ ਵੀ ਅਸੀਂ।
ਸੜਕਾਂ ਤਾਂ ਉਤਰਨਾ ਪਏਗਾ ਫਿਰ ਵੀ ਉੱਪਰ।
ਹਾਂਜੀ, ਬਿਲਕੁਲ ਜੀ। 7 ਦਿਨ ਦੇ ਅੰਦਰ ਅੰਦਰ ਜੇ ਪਰਚਾ ਦਰਜ ਕੈਂਸਲ ਨਾ ਕੀਤੇ ਗਏ, ਫਿਰ ਅਸੀਂ ਧਰਨਾ ਹੋਰ ਵੀ ਇਸ ਤੋਂ ਵੱਡਾ ਲਾਵਾਂਗੇ ਜੀ।
ਹੋਰ ਕੀ ਵਿਸ਼ਵਾਸ ਹੈ?
ਸਾਨੂੰ ਹੁਣ ਇੱਕ ਵਾਰੀ ਤਾਂ ਵਿਸ਼ਵਾਸ ਪ੍ਰਸ਼ਾਸਨ ਨੇ ਦਿੱਤਾ ਵੀ 7 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਪਰਚੇ ਖਾਰਜ ਕਰ ਦਿਆਂਗੇ ਜੀ ਅਸੀਂ।
10 ਨੰਬਰ ਤੇ ਦੋਵਾਂ ਪਰਚਿਆਂ ਦਾ ਸਾਨੂੰ ਵਿਸ਼ਵਾਸ ਮਿਲ ਗਿਆ। ਜੇ ਮਤਲਬ ਕਿ ਨਾ ਪਰਚੇ ਦਰਜ ਹੋਣਗੇ, ਫਿਰ ਆਪਾਂ 7 ਦਿਨਾਂ ਤੋਂ ਬਾਅਦ ਜੀਟੀ ਰੋਡ ਵੱਡਾ ਫਾਜ਼ਿਲਕਾ ਦਾ।
ਕਰਕੇ ਤੁਸੀਂ ਬਹੁਤ ਸਾਰਾ ਸਾਥ ਦਿੱਤਾ, ਤੁਹਾਡਾ ਬਹੁਤ ਧੰਨਵਾਦ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਹੁਣ ਆਪਾਂ ਜਿਹੜਾ ਧਰਨਾ ਕਰਦੇ ਹਾਂ ਤੇ ਸਾਰਿਆਂ ਦੀ ਬੜੀ ਮਿਹਰਬਾਨੀ ਹੈ। ਉਹ ਬੰਦ ਬੰਦ ਕੀਤੇ ਜਾਣ, ਨਹੀਂ ਤਾਂ ਅਸੀਂ ਜਿਹੜਾ ਸੰਘਰਸ਼ ਹੈ, ਇਹ ਨਵਾਂ ਚੱਲਾਂਗੇ। ਮੈਂ ਕੋਰ ਕਮੇਟੀ ਮੈਂਬਰ punjab, ਕਿਉਂਕਿ ਮੈਂ punjab ਦੀ ਬੋਡੀ ਦੇ ਵਿੱਚ ਸਾਡੀ 5 ਤਰੀਕ ਨੂੰ ਰਾਏਪੁਰ ਮੁੱਲਾਂਪੁਰ ਦੇ ਕੋਲ ਉੱਥੇ ਸਾਡੀ ਸਰਪੰਚ ਯੂਨੀਅਨ ਦੀ ਮੀਟਿੰਗ ਹੋ ਰਹੀ ਹੈ ਸਾਰੇ punjab ਦੀ, ਤੇ ਬੜੀ ਜਲਦੀ ਅਸੀਂ ਜਿਹੜੀ punjab ਦੇ ਵੱਡੇ ਮੁੱਦੇ ਨੇ ਉਹ ਸਰਪੰਚ ਯੂਨੀਅਨ ਅਸੀਂ ਉਹ ਸਰਪੰਚ ਨਾਲ 100% ਡਟ ਕੇ ਖੜਾਂਗੇ, ਕਿਉਂਕਿ ਦੇਖੋ ਨਾ ਝੂਠੇ ਪਰਚੇ ਅਸੀਂ ਬਰਦਾਸ਼ਤ ਕਰਨੇ, ਨਾ ਅਸੀਂ ਕੱਲ੍ਹ ਕਰਨੇ। ਹਾਂ, ਸਾਡੇ ਕਿਸੇ ਸਰਪੰਚ 'ਚ ਪ੍ਰਸ਼ਾਸਨ ਨੂੰ 100 ਵਾਰ ਸੋਚਣਾ ਚਾਹੀਦਾ ਸੀ, ਇਹ ਨਹੀਂ ਕੋਈ ਧਰਨਾ ਲਾ ਲਿਆ ਕਿਸੇ ਨੇ ਤੇ ਉਹਨਾਂ ਨੇ ਗਲਤ ਪਰਚਾ ਦੇ ਦਿਓ। ਪ੍ਰਸ਼ਾਸਨ ਕੀ ਕਹਿੰਦਾ? ਕਹਿੰਦਾ ਪਰਚਾ ਦਬਾਅ 'ਚ ਦੇਦਾ, ਤੇ ਫਿਰ ਸਾਡੇ ਦਬਾਅ 'ਚ ਕਿਸ ਕਰਦੇ? ਜੇ ਤੁਸੀਂ ਧਰਨੇ ਦੇ ਦਬਾਅ 'ਚ ਪਰਚਾ ਦੇ ਸਕਦੇ ਜੇ, ਤੇ ਫਿਰ ਧਰਨੇ ਦੇ ਦਬਾਅ 'ਚ ਪਰਚਾ ਕੈਂਸਲ ਵੀ ਹੋ ਸਕਦਾ। ਤੇ ਮੈਂ ਕਹਿੰਦਾ ਸਰਪੰਚ ਤੇ ਝੂਠੇ ਪਰਚੇ ਬੰਦ ਨਾ ਕੀਤੇ ਤੇ ਅਸੀਂ ਬਹੁਤ ਜਲਦੀ ਵੱਡਾ ਬਾਰਡਰ ਜਿਹੜਾ ਜੀਟੀ ਰੋਡ ਉਹ ਉੱਥੇ ਬੰਦ ਕਰਨ ਜਾ ਰਹੇ ਹਾਂ। ਅਸੀਂ ਸਰਪੰਚ ਦੱਸਣਾ ਅਸੀਂ ਉਹਨੇ ਪਿੰਡ ਦੇ ਵਿਕਾਸ ਦੇ ਕੰਮ ਕਰਨੇ ਹੁੰਦੇ ਨੇ। ਇਹ ਨਹੀਂ ਕੋਈ ਉੱਥੇ ਹਨੋਣੀ ਹੁੰਦੀ ਹੈ ਜਾਂ ਕੋਈ ਭਾਣਾ ਵਰਤਦਾ, ਉੱਥੇ ਵੇਖੋ ਵੀ ਸਰਪੰਚ ਦਾ ਕਿੰਨਾ ਰੋਲ ਹੈ। ਜੇ ਸਾਡੇ ਸਰਪੰਚ ਦਾ ਕੋਈ ਰੋਲ ਨਹੀਂ ਤੇ ਝੂਠਾ ਪਰਚਾ ਦਰਜ ਕਰਨਾ ਜਿਹੜੀ ਉਹ ਬੜੀ ਮਾੜੀ ਗੱਲ ਹੈ, ਕਿਉਂਕਿ ਜਿਹੜਾ ਛੱਪੜ ਹੈ, ਉਹ ਵੀ
ਨੇ। ਇਹਨਾਂ ਕਰਕੇ ਅੱਜ ਅੱਗੇ ਹੋ ਕੇ ਅੱਜ ਧਰਨਾ ਲਾਇਆ ਹੈ। ਇਸ ਕਰਕੇ ਕਿ ਜੇ ਤਾਂ ਪ੍ਰਸ਼ਾਸਨ ਜੇ ਸਾਡੇ ਸਰਪੰਚਾਂ ਦੇ ਝੂਠੇ ਪਰਚੇ ਦਰਜ ਜਿਹੜੇ ਕੀਤੇ ਨੇ ਉਹ ਰੱਦ ਨਹੀਂ ਕਰਦਾ, ਅਸੀਂ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ। ਜਿਵੇਂ ਸਾਡੇ ਸਰਪੰਚਾਂ ਦੇ ਕੋਈ ਚੰਗੇ ਕੰਮ ਕਰਦੇ ਨੇ, ਅਸੀਂ ਜਿਹੜੇ ਸਹੀ ਕੰਮ ਕਰਦੇ ਨੇ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜੇ ਰਵਾਂਗੇ। ਔਰ ਬੰਦੇ ਬਣ ਜਾਓ, ਐਵੇਂ ਫਾਇਦਾ ਕੋਈ ਨਹੀਂ ਹੈਗਾ। ਜੇ ਅਸੀਂ ਆਦੀ ਆਈ ਤੇ ਆ ਗਏ, ਅਸੀਂ ਵੱਡੇ ਵੱਡੇ ਰੋਲ, ਵੱਡੇ ਵੱਡੇ ਸੰਘਰਸ਼ ਕਰਾਂਗੇ, ਪਰ ਅਸੀਂ ਕਿਸੇ ਦੀ ਨਾ ਤਾਂ ਅਸੀਂ ਕਿ ਪਰਵਾਹ ਕੀਤੀ ਸਰਕਾਰ ਦੀ, ਨਾ ਹੋਰ ਕਰਾਂਗੇ, ਕਿਉਂਕਿ ਸਰਕਾਰ ਨੇ ਜਦੋਂ ਤੋਂ 10 ਅਗਸਤ 2023 ਨੂੰ ਇਹਨਾਂ ਨੇ ਪੰਚਾਇਤਾਂ ਭੰਗ ਕੀਤੀਆਂ ਸੀ, ਇਹਨਾਂ ਨੇ ਸਾਨੂੰ ਉਸੇ ਦਿਨ ਸਸਪੈਂਡ ਕਰਕੇ।